ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੀ ਕੱਲਾ ਆਪਦੀ ਇੱਕ ਮਹਿਲਾ ਵਿੰਗ ਦੀ ਕੋਆਰਡੀਨੇਟਰ ਨੂੰ ਨਾਲ ਖੜਾ ਕੇ ਕਿ ਇਸ ਤਰੀਕੇ ਹੜਪੀੜਤਾਂ ਦੀ ਮਦਦ ਉਹ ਤੁਝਾ ਲਈ ਲੋਕਾਂ ਦੇ ਨਾਲ ਜਾਂ ਸੜਕ ਤੇ ਬਹਿ ਕੇ ਰੋਟੀ ਤੇ ਦਾਲ ਦੀ ਬਾਟੀ ਫੜ ਕੇ ਫੋਟੋ ਖਿਚਾ ਕੇ ਇਦਾਂ ਮਦਦ ਕਰੂੰਗੀ ਮੈਨੂੰ ਲੱਗਦਾ ਚਾਰ ਚਾਰ ਪੁੱਟ ਪਾਣੀ ਫਿਰਦਾ ਤੇ ਕਿੱਥੇ ਆ ਸਰਕਾਰ ਪੰਜਾਬ ਅੱਜ ਇੱਕ ਬੇहद ਮੁਸ਼ਕਲ ਘੜੀ ਦੇ ਵਿੱਚੋਂ ਗੁਜ਼ਰ ਰਿਹਾ ਤੇ ਸੌਖੀ ਘੜੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਚਨਬੱਧ ਹੈ ਪੰਜਾਬ ਦੇ ਹਰ ਇੱਕ ਫੜ ਪੀੜਿਤ ਤੱਕ ਮਦਦ ਪਹੁੰਚਾਉਣ ਦੇ ਲਈ ਔਰ ਤੁਸੀਂ ਸਾਰੇ ਜਾਣਦੇ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਪੰਜਾਬ ਦਾ ਦੌਰਾ ਕਰ ਰਹੇ ਨੇ ਔਰ ਹਰ ਪੀੜਤਾ ਤੱਕ ਉਹ ਪਹੁੰਚ ਕਰ ਰਹੇ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਆ ਜ਼ਿਲ੍ਹਾ ਪਟਿਆਲਾ ਦੇ ਹਲਕਾ ਸਨੌਰ ਦੇ ਪਿੰਡਾਂ ਦੇ ਵਿੱਚ ਪਹੁੰਚੇ ਆ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਸ਼ਿਪ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਲਾਛੜੂ ਸਾਹਿਬ ਹਲਕਾ ਸਨੌਰ ਤੋਂ ਗਰਾਊਂਡ ਤੋਂ ਜਿਹੜੇ ਬੰਦੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜ ਰਹੇ ਨੇ ਉਹਦੇ ਵਿੱਚ ਕ੍ਰਿਸ਼ਨ ਸਨੌਰ ਜੀ ਫੌਜਾ ਸਿੰਘ ਮਖਮੈਲਪੁਰ ਸਾਹਿਬ ਯੂਥ ਅਕਾਲੀ ਦਲ ਜਿਹੜਾ ਡਟਿਆ ਹੋਇਆ ਕਿਉਂਕਿ ਜਲੰਧਰ ਦੇ ਵਿੱਚ ਇੱਕ ਹੈਲਪ ਸੈਂਟਰ ਖੋਲ੍ਹਿਆ ਯੂਥ ਅਕਾਲੀ ਦਲ ਦੀ ਨੁਮਾਇੰਦਗੀ ਸਹਿਦ ਸਿੰਘ ਮਕਟੜ ਸਿਮਰ ਕੂਕਲ ਤੇ ਹੋਰ ਵੀ ਜੜੀਆਂ ਸੰਸਥਾਵਾਂ ਨੇ ਚਾਹੇ ਮੈਂ ਗੁਰਮ ਟਰਾਂਸਪੋਰਟ ਵਾਲਿਆਂ ਦੀ ਗੱਲ ਕਰਾਂ ਸ਼ਾਹ ਸਾਫ ਦੀ ਗੱਲ ਕਰਾਂ ਸਿਮਨ ਟਵਾਣਾ ਜੀ ਦੀ ਗੱਲ ਕਰਾਂ ਸੋ ਸਾਰੇ ਸੱਜਣ ਅੱਜ ਸ਼ਰੋਮਨੀ ਅਕਾਲੀ ਦਲ ਦੇ ਨਾਲ ਸਨੌਰ ਦੇ ਪਿੰਡਾਂ ਦੇ ਵਿੱਚ ਪਹੁੰਚੇ ਨੇ ਔਰ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਪਿੰਡਾਂ ਚ ਆ ਕੇ ਮਹਿਸੂਸ ਹੁੰਦਾ ਹੈ ਕਿ ਸਰਕਾਰ ਪਹੁੰਚੀ ਹੋਈ ਨਹੀਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੀ ਇਕੱਲਾ ਆਪਦੀ ਇੱਕ ਮਹਿਲਾ ਵਿੰਗ ਦੀ ਕੋਆਰਡੀਨੇਟਰ ਨੂੰ ਨਾਲ ਖੜਾ ਕੇ ਇਸ ਤਰੀਕੇ ਹੜਪੀਟਾਂ ਦੀ ਮਦਦ ਉਹ ਤੁ ਚਾਹਲੀ ਲੋਕਾਂ ਦੇ ਨਾਲ ਜਾਂ ਸੜਕ ਤੇ ਬਹਿ ਕੇ ਰੋਟੀ ਤੇ ਦਾਲ ਦੀ ਬਾਟੀ ਫੜ ਕੇ ਫੋਟੋ ਖਿਚਾ ਕੇ ਐਦਾਂ ਮਦਦ ਕਰੋਗੇ ਆ ਪਿੰਡਾਂ ਦੇ ਵਿੱਚ ਆ ਕੇ ਦੇਖੋ ਆ ਅਸੀਂ ਸਾਧੂ ਨਗਰ ਦੇ ਵਿੱਚ ਖੜੇ ਆ ਪਿੰਡ ਤੱਕ ਕੋਈ ਪਹੁੰਚ ਹੈ ਨਹੀਂ ਮੈਨੂੰ ਲੱਗਦਾ ਚਾਰ ਚਾਰ ਪੁੱਟ ਪਾਣੀ ਫਿਰਦਾ ਤੇ ਕਿੱਥੇ ਆ ਸਰਕਾਰ ਪਰ ਮੈਂ ਫੇਰ ਦੁਬਾਰਾ ਬੇਨਤੀ ਕਰਦਾ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ ਜਿਹੜੇ ਇਸ ਮੁਸ਼ਕਲ ਦੇ ਸਮੇਂ ਦੇ ਵਿੱਚ ਡਟ ਕੇ ਪੰਜਾਬ ਦੀ ਲੜਾਈ ਲੜ ਰਹੇ ਨੇ ਔਰ ਜਿਹੜੇ ਲੋਕ ਮੈਂ ਅੱਜ ਕਹਿਣਾ ਚਾਹੁੰਦਾ ਕਿ ਹੋਰ ਵੀ ਸੰਸਥਾਵਾਂ ਨੇ ਚਾਹੇ ਸਿੰਗਰ ਨੇ ਚਾਹੇ ਹੋਰ ਧਾਰਮਿਕ ਸੰਸਥਾਵਾਂ ਨੇ ਜਿਹੜੀਆਂ ਲੱਗੀਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਆ ਕਿ ਮੁੱਖ ਮੰਤਰੀ ਸਾਹਿਬ ਹਸਪਤਾਲ ਚੋਂ ਬਾਹਰ ਉੱਠੋ ਇਹ ਸਮਾਂ ਨਹੀਂ ਹੁਣ ਬਿਮਾਰੀ ਦਾ ਬਹਾਨਾ ਲਾ ਕੇ ਹਸਪਤਾਲ ਜਾ ਕੇ ਪੈਣ ਦਾ ਤੁਹਾਡੇ ਨਾਲੋਂ ਵੱਧ ਕੰਮ ਤਾਂ ਸ਼੍ਰੋਮਣੀ ਕਾਲਦਲ ਦੇ ਪ੍ਰਧਾਨ ਪਿੰਡਾਂ ਚ ਕਰ ਰਹੇ ਨੇ ਹਰ ਇੱਕ ਤੱਕ ਪਹੁੰਚ ਕਰ ਰਹੇ ਨੇ ਤੁਹਾਡੇ ਨਾਲੋਂ ਵੱਧ ਕੰਮ ਸਰਕਾਰ ਨਾਲੋਂ ਵੱਧ ਕੰਮ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀਆਂ ਮਹਾਨ ਸੰਸਥਾਵਾਂ ਤੇ ਹੋਰ ਸੇਕਸ਼ਨ ਸਾਮਾ ਕਰ ਰਹੀਆਂ ਨੇ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰابطਾ ਕਾਇਮ ਕਰੋ ਜੇ ਤੁਹਾਨੂੰ ਕਿਸੇ ਵੀ ਕਿਸਮ ਦੀ ਇਹ ਸੜ ਦੀ ਮਾਰ ਦੇ ਵਿੱਚ ਲੋੜ ਹੈ ਤਾਂ ਰابطਾ ਕਾਇਮ ਕਰੋ ਔਰ ਅੱਜ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਇੱਕ ਵੱਡਾ ਐਲਾਨ ਕੀਤਾ ਕਿ ਜਿਹੜੀ ਫਸਲਾਂ ਦੇ ਵਿੱਚ ਪਾਣੀ ਵੜਿਆ ਉਹ ਜਿਹਦਾ ਖੇਤ ਉਹਦੀ ਰੇਤ ਔਰ ਸ਼੍ਰੋਮਣੀ ਅਕਾਲੀ ਦਲ ਨਾਲ ਲੱਗ ਕੇ ਜੇ ਕਿਸੇ ਨੂੰ ਟਰੈਕਟਰਾਂ ਦੀ ਲੋੜ ਹੈ ਮੈਨ ਪਾਵਰ ਦੀ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਨਾਲ ਲੱਗ ਕੇ ਉੱਥੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੇਗਾ ਸੋ ਆਓ ਰਲ ਮਿਲ ਕੇ ਪੰਜਾਬ ਦੇ ਖਾਤਰ ਪੰਜਾਬੀ ਖੜਨਗੇ ਕਿ ਜਿਹੜੇ ਦਿੱਲੀੋਂ ਆਏ ਸੀ ਉਹ ਤਾਂ ਦਿੱਲੀ ਨੂੰ ਦੌੜ ਕੇ ਸਾਢੇ 3 ਸਾਲ ਪੰਜਾਬ ਨੂੰ ਲੁੱਟਿਆ ਤੇ ਹੁਣ ਦਿੱਲੀ ਨੂੰ ਦੌੜ ਗਏ ਹੁਣ ਪੰਜਾਬ ਲਈ ਪੰਜਾਬੀ ਖੜੇ ਨੇ ਤੇ ਰਲ ਕੇ ਇੱਕ ਦੂਜੇ ਦੀ ਮਦਦ ਕਰੀਏ ਇਸ ਵਾਰੀ ਮੈਂ ਫੇਰ ਇੱਕ ਵਾਰੀ ਬੇਨਤੀ ਕਰਦਾ ਕਿ ਜੇ ਕਿਸੇ ਨੂੰ ਹੋਰ ਵੀ ਜ਼ਰੂਰਤ ਹੈ ਤਾਂ ਤੁਸੀਂ ਪਲੀਜ਼ ਸ਼ਰੋਮੀ ਅਕਾਲੀ ਦਲ ਦੇ ਮੁਖ ਦਫ਼ਤਰ ਨਾਲ ਰابطਾ ਕਾਇਮ ਕਰੋ ਸ਼ਰੋਮੀ ਅਕਾਲੀ ਦਲ ਦੇ ਹੈਲਥ ਸੈਂਟਰ ਨਾਲ ਕਰੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਕਰੋ ਯੂਥ ਅਕਾਲੀ ਦਲ ਦੇ ਨਾਲ ਕਰੋ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਲੋਕਾਂ ਨੇ ਮਾਫ਼ ਨਹੀਂ ਕਰਨਾ ਜੋ ਅੱਜ ਲੋਕਾਂ ਨੂੰ ਧੋਖਾ ਦਿੱਤਾ ਪੰਜਾਬ ਦੀ ਸਰਕਾਰ ਨੇ ਇਹ ਲੋਕ ਕਦੇ ਭੁੱਲਣਗੇ ਨਹੀਂ ਕਿਉਂਕਿ ਪੰਜਾਬ ਦੇ ਪਿੰਡਾਂ ਦੇ ਵਿੱਚ 8-8 ਫੁੱਟ 10-10 ਫੁੱਟ ਪਾਣੀ ਹੈ ਦਰਜਨਾ ਪਿੰਡਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਸੈਂਕੜੇ ਪਿੰਡਾਂ ਦੇ ਵਿੱਚ ਮੈਨੂੰ ਲੱਗਦਾ ਲੋਕਾਂ ਕੋਲੇ ਖਾਣ ਦਾ ਦਾਣਾ ਨਹੀਂ ਬਚਿਆ ਤੇ ਸਾਡੀ ਸਰਕਾਰ ਪਤਾ ਨਹੀਂ ਕਿੱਥੇ ਵੇਸ